ਸਰ, ਮੇਰਾ ਨਾਮ ਲੱਖਾ ਸਿੰਘ ਸੰਗਰ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੋਂ ਸੂਬਾ ਪ੍ਰਧਾਨ ਜੀ। ਸਰ, ਜੋ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇੱਕ ਟਰਾਫੀ ਜਿੱਤੀ ਹੈ ਸਾਬਕਾ ਕ੍ਰਿਕਟ ਖਿਡਾਰੀਆਂ ਨੇ, ਯੁਵਰਾਜ ਸਿੰਘ, ਸੁਰੇਸ਼ ਰੈਨਾ, ਹਰਭਜਨ ਸਿੰਘ ਭੱਜੀ, ਉਹਨਾਂ ਦਾ ਸਾਥੀ, ਚਾਰਾਂ ਜਣਾਂ ਨੇ ਜਿਹੜੀ ਉਹ ਟਰਾਫੀ ਜਿੱਤੇ ਆ ਉਹ ਪਾਕਿਸਤਾਨ ਦੇ ਆਪੋਜ਼ਿਟ। ਉਸ ਟਰਾਫੀ ਤੇ ਜਿੱਤ ਕੇ ਉਹਨਾਂ ਨੇ ਇੱਕ ਜਿਹੜਾ ਮਨੋਰੰਜਨ ਕੀਤਾ, ਜਿਹੜਾ ਉਹਨਾਂ ਨੇ ਇੱਕ ਸੈਲੀਬ੍ਰੇਟ ਕਰਦੇ ਹੋਏ ਉਹ ਆਪਣੇ ਜਿਹੜੇ ਡਰੈਸਿੰਗ ਰੂਮ ਦੇ ਵਿੱਚੋਂ ਬਾਹਰ ਆ ਰਹੇ ਆ ਔਰ ਉਹ ਵੀਡੀਓ ਨੂੰ ਉਹਨਾਂ ਨੇ ਦਰਸਾ ਕੇ, ਦਿਵਿਆਂਗਾਂ ਦੀ ਨਕਲ ਕਰਕੇ, ਜਿਵੇਂ ਦਿਵਿਆਂਗ ਵਿਚਾਰੇ ਲੰਗੜਾ ਕੇ ਚੱਲਦੇ ਆ ਜਾਂ ਉਹਨਾਂ ਦੀ ਚੱਲਣ ਦੀ ਸਥਿਤੀ ਹੈ, ਉਵੇਂ ਉਹਨਾਂ ਨੇ ਨੱਚਦੇ ਕੁੱਦਦੇ ਹੋਏ ਹੱਸ ਕੇ ਉਹਨਾਂ ਦੀ ਰੀਸ ਲਾ ਕੇ ਉਹ ਵੀਡੀਓ ਬਣਾਈ ਔਰ ਉਹ ਵੀਡੀਓ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਹਰਭਜਨ ਸਿੰਘ ਭੱਜੀ, ਜੋ ਸਾਬਕਾ ਕ੍ਰਿਕਟ ਖਿਡਾਰੀ ਹੈ, ਉਹਨੇ ਆਪਦੇ ਪੇਜ ਤੇ ਇੰਸਟਾਗ੍ਰਾਮ ਤੇ ਉਹਨੇ ਵਾਇਰਲ ਕੀਤੀ ਔਰ ਬੱਚੇ ਬੱਚੇ ਤੱਕ ਉਹ ਵੀਡੀਓ ਵਾਇਰਲ ਹੋ ਗਈ ਔਰ ਬੱਚੇ ਵੀ ਉਸ ਜਿਹੜੀ ਹੈਗੀ ਆ ਵੀਡੀਓ ਦਾ ਮਜ਼ਾਕ ਉਡਾ ਰਹੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਵੀਡੀਓ ਦੇਖ ਕੇ, ਭਾਵੇਂ ਇਹਨਾਂ ਨੇ ਇੰਸਟਾਗ੍ਰਾਮ ਤੋਂ ਡਰਦੇ ਉਹ ਜਿਹੜੀ ਹੈਗੀ ਆ ਉਹ ਵੀਡੀਓ ਹਟਾਤੀ ਹੈ, ਪਰ ਫਿਰ ਵੀ ਉਹ ਵੀਡੀਓ ਬੱਚੇ ਬੱਚੇ ਕੋਲੇ ਸੇਵ ਹੋ ਚੁੱਕੀ ਹੈ, ਹਰ ਨਾਗਰਿਕ ਕੋਲੇ ਸੇਵ ਹੋ ਚੁੱਕੀ ਹੈ। ਔਰ ਇਸ ਵੀਡੀਓ ਨੂੰ ਜਿਹੜਾ ਡਰ ਹੈ ਕਿ ਉਹ ਬੱਚਾ ਜਿਹੜਾ ਹੈਗਾ ਉਹ ਵੀਡੀਓ ਰੀਸ ਕਰਕੇ, ਕੋਈ ਸੈਲੀਬ੍ਰੇਟ ਬੰਦੇ ਹੈ, ਨਾਮੀ ਬੰਦੇ ਆ, ਇਹਨਾਂ ਨੂੰ ਲੋਕ ਫਾਲੋ ਕਰਦੇ ਆ, ਬੱਚੇ ਵੀ ਫਾਲੋ ਕਰਦੇ ਆ। ਇਹਨਾਂ ਦੀ ਰੀਸ ਨਾਲ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਆਂਢ ਗੁਆਂਢੀ ਸਾਡੇ ਜਿਹੜੇ ਹੈਗੇ ਆ, ਉਹ ਵੀ ਇਹਨਾਂ ਦੀ ਰੀਸ ਨਾਲ ਜਿਹੜੇ ਸਾਡਾ ਉਹ ਲੰਗੜਾ ਕੇ ਉਵੇਂ ਜਿਵੇਂ ਅਸੀਂ ਚੱਲਦੇ ਆ ਲੰਗੜਾ ਕੇ ਉਵੇਂ ਚੱਲ ਕੇ ਸਾਡਾ ਮਜ਼ਾਕ ਉਡਾਇਆ ਕਰਨਗੇ। ਇਹ ਸਰ ਅੱਜ ਜਿਹੜਾ ਹੈਗਾ ਅਸੀਂ ਡੀਸੀ ਸਾਹਿਬ ਰੋਸ ਮਾਰਚ ਕੱਢ ਕੇ ਜਿਹੜਾ ਬਾਜ਼ਾਰ ਦੇ ਵਿੱਚ ਡੀਸੀ ਸਾਹਿਬ ਨੂੰ ਜਿਹੜਾ ਹੈਗਾ ਉਹ ਆਪਣਾ ਸ਼ਿਕਾਇਤ ਪੱਤਰ ਦਿੱਤਾ ਹੈ ਤਾਂ ਕਿ 2016 ਦੇ ਆਧਾਰ ਤੇ ਜਿਹੜਾ ਦਿਵਿਆਂਗਾਂ ਵਾਸਤੇ ਕਾਨੂੰਨ ਬਣਿਆ ਹੈ, ਉਸ ਦੇ ਆਧਾਰ ਤੇ ਇਹਨਾਂ ਤੇ ਕਾਰਵਾਈ ਹੋਵੇ, ਜੋ ਕਿ ਇਹਨਾਂ ਨੇ ਦਿਵਿਆਂਗਾਂ ਦਾ ਮਜ਼ਾਕ ਉਡਾਇਆ ਹੈ, ਜੋ ਕਿ ਉਸ ਕਾਨੂੰਨ ਦੇ ਆਧਾਰ ਤੇ ਕੋਈ ਵੀ ਪਰਸਨ, ਭਾਵੇਂ ਉਹ ਸੈਲੀਬ੍ਰਿਟੀ ਹੈ, ਭਾਵੇਂ ਆਮ ਨਾਗਰਿਕ ਹੈ, ਦਿਵਿਆਂਗਾਂ ਦਾ ਮਜ਼ਾਕ ਉਹਨਾਂ ਦੀ ਨਕਲ ਕਰਕੇ ਨਹੀਂ ਉਡਾ ਸਕਦਾ। ਉਸ ਤੇ ਇੱਕ ਕਾਨੂੰਨ ਬਣਿਆ ਹੈ, ਉਸ ਤੇ ਜੁਰਮਾਨਾ ਵੀ ਹੈ ਔਰ ਉਸ ਤੇ ਬਣਦੀ ਕਾਰਵਾਈ ਵੀ ਉਹ ਕਾਨੂੰਨ ਕਰ ਸਕਦਾ ਹੈ। ਉਸ ਦੇ ਆਧਾਰ ਤੇ ਇਹਨਾਂ ਤੇ ਜਿਹੜੇ ਕ੍ਰਿਕਟ ਖਿਡਾਰੀ ਹੈ ਯੁਵਰਾਜ ਸਿੰਘ, ਸੁਰੇਸ਼ ਰੈਨਾ ਸਾਬਕਾ ਕ੍ਰਿਕਟ ਖਿਡਾਰੀ, ਹਰਭਜਨ ਸਿੰਘ ਭੱਜੀ ਉਹ ਸਾਂਸਦ ਵੀ ਹੈ ਔਰ ਇਹਨਾਂ ਦਾ ਸਾਥੀ, ਚਾਰਾਂ ਕ੍ਰਿਕਟ ਖਿਡਾਰੀਆਂ ਤੇ ਇਸ ਦੋਸ਼ ਦੇ ਵਿੱਚ ਜਿਹੜੀ ਕਾਨੂੰਨੀ ਕਾਰਵਾਈ ਹੋਵੇ, ਉਹਨਾਂ ਤੇ ਬਣਦਾ ਜੁਰਮਾਨਾ।
ਕਿਹਾ ਜਾ ਰਿਹਾ ਕਿ ਉਹਨਾਂ ਨੇ ਮਾਫੀ ਮੰਗ ਲਈ ਹੈ।
ਮਾਫੀ ਸਰ, ਇਸ ਦਾ ਕੋਈ ਪ੍ਰੂਫ ਨਹੀਂ ਹੈ। ਅੱਜ ਕੱਲ ਹੁਣ ਤੁਸੀਂ ਇਹ ਦੇਖ ਲਓ, ਕੋਈ ਵੀ ਜੇ ਥੱਪੜ ਮਾਰ ਕੇ ਕੱਲ ਨੂੰ ਕਹਿ ਦੂਗਾ ਵੀ ਅਸੀਂ ਮਾਫੀ ਮੰਗ ਲਈ, ਅੱਗੇ ਵਧੋ, ਗੱਲ ਖਤਮ ਹੋ ਗਈ। ਇਹ ਸੈਲੀਬ੍ਰਿਟੀ ਬੰਦੇ ਆ, ਇਹਨਾਂ ਦੀ ਰੀਸ ਕਰਕੇ ਕੱਲ ਨੂੰ ਬੱਚਾ ਬੱਚਾ ਉਹਨਾਂ ਕੋਲ ਸੇਵ ਹੋ ਗਈ ਵੀਡੀਓ, ਉਹ ਕੱਲ ਨੂੰ ਉਹਨਾਂ ਦੀ ਰੀਸ ਨਕਲ ਲਾ ਕੇ ਇਸ ਵੀਡੀਓ ਤੇ ਜਿਹੜਾ ਹੈਗਾ ਉਹ ਨਕਲ ਲਾ ਕੇ ਦਿਵਿਆਂਗਾਂ ਦਾ ਮਜ਼ਾਕ ਉਡਾਇਆ ਕਰਨਗੇ, ਜੋ ਕਿ ਨਹੀਂ ਜਿਹੜਾ ਕਾਨੂੰਨ ਦੇ ਵਿੱਚ ਜਿਹੜਾ ਹੈਗਾ ਇਹਦੇ ਬਣਦੀ ਕਾਰਵਾਈ ਬਣਦੀ ਹੈ, ਦਿਵਿਆਂਗਾਂ ਦਾ ਮਜ਼ਾਕ ਨਹੀਂ ਉਡਾ ਸਕਦਾ। ਇਸ ਕਰਕੇ ਇਹਨਾਂ ਨੂੰ ਜਿਹੜੀ ਹੈਗੀ ਆ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਹੋਵੇ ਔਰ ਇਹਨਾਂ ਨੂੰ ਜੁਰਮਾਨਾ ਹੋਵੇ ਔਰ ਉਹ ਸੋਸ਼ਲ ਮੀਡੀਆ ਦੇ ਸਾਹਮਣੇ ਆ ਕੇ ਬੋਲ ਕੇ ਇਹ ਮਾਫੀ ਮੰਗਣ ਵੀ ਇਹਨਾਂ ਤੋਂ ਗਲਤੀ ਵਿੱਚ ਜਿਹੜਾ ਹੈਗਾ ਇਹ ਹੋਇਆ, ਇਹ ਦਿਵਿਆਂਗਾਂ ਦਾ ਜਿਹੜਾ ਹੈਗਾ ਅੱਗੇ ਤੋਂ ਦਿਵਿਆਂਗਾਂ ਦੇ ਨਾਲ ਇਸ ਤਰ੍ਹਾਂ ਨਹੀਂ ਕਰਨਗੇ ਔਰ ਕੋਈ ਵੀ ਪਰਸਨ ਇਸ ਤਰ੍ਹਾਂ ਨਹੀਂ ਕਰੂਗਾ, ਤਾਂ ਕਿ ਆਉਣ ਵਾਲੇ ਸਮੇਂ 'ਚ ਦਿਵਿਆਂਗਾਂ ਦਾ ਮਾਨ ਸਨਮਾਨ ਉਹ ਬਚ ਸਕੇ।